Sat Shri Akal YouTube family, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਜੇ ਤੁਸੀਂ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਅੱਜ ਹੈ ਦਿਨ ਵੀਰਵਾਰ ਤੇ ਤਰੀਕ ਹੈ ਅੱਜ ਜੀ 16 ਮਈ ਤੇ ਟੈਂਪਰੇਚਰ ਹੈ ਜੀ 35 ਡਿਗਰੀ ਤੋਂ 40 ਦੇ ਤਕਰੀਬਨ ਹੈ, ਆਲਮੋਸਟ 40 ਤਾਂ ਪਹੁੰਚ ਹੀ ਚੁੱਕਿਆ ਹੋਣਾ। ਤੇ ਜੇ ਤੁਸੀਂ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ।
ਕੱਲ੍ਹ ਜੀ ਹੋ ਗਿਆ ਸੀਗਾ ਬਹੁਤ ਟਾਈਮ ਕੰਮ ਕਰਦਿਆਂ ਨੂੰ, ਤੇ ਅੱਜ ਜੋ ਹੈ ਸਭ ਤੋਂ ਪਹਿਲਾਂ ਕਰਨਾ ਹੈ ਫਿਨਿਸ਼ ਸਾਰਾ ਕੰਮ, ਫਿਰ ਉਸ ਤੋਂ ਬਾਅਦ ਜੀ ਕਰਾਂਗੇ ਐਡੀਟਿੰਗ, ਕਿਉਂਕਿ ਜੀ ਐਡੀਟਿੰਗ ਤੇ ਲੱਗਦਾ ਹੈ ਟਾਈਮ।
ਹਾਂਜੀ, ਹੁਣ ਜੋ ਹੈ ਕਿਚਨ 'ਚ ਹੁੰਦੀ ਹੈ ਐਂਟਰੀ। ਉਸ ਤੋਂ ਬਾਅਦ ਜੀ ਸਭ ਤੋਂ ਪਹਿਲਾਂ ਜੋ ਅੱਜ ਕਟਿੰਗ ਹੋਣੀ ਹੈ, ਉਹ ਹੋਣੀ ਹੈ ਤਰਬੂਜ਼ ਦੀ। ਅਤੇ ਗਰਮੀਆਂ ਦੇ ਮੌਸਮ 'ਚ ਤਾਂ ਤਰਬੂਜ਼ ਜੋ ਹੈ ਈਜ਼ਲੀ ਅਵੇਲੇਬਲ ਹੈ ਅਤੇ ਬਹੁਤ ਹੀ ਟੇਸਟੀ ਲੱਗਦਾ ਹੈ ਅਤੇ ਹਰ ਘਰ ਵਿੱਚ ਜੋ ਹੈ ਇਹ ਜ਼ਰੂਰ ਖਾਣਾ ਚਾਹੀਦਾ ਹੈ। ਇੱਕ ਤਾਂ ਇਸ 'ਚ ਜੋ ਹੈ 90% ਜੋ ਹੈ ਵਾਟਰ ਹੁੰਦਾ ਹੈ ਅਤੇ ਜੇ ਜੋ ਸਰੀਰ 'ਚ ਪਾਣੀ ਦੀ ਕਮੀ ਹੁੰਦੀ ਹੈ, ਉਸ ਨੂੰ ਪੂਰਾ ਕਰਦਾ ਹੈ ਅਤੇ ਜੋ ਹੈ ਇਹ ਵਜ਼ਨ ਘਟਾਉਣ ਵਿੱਚ ਵੀ ਜੋ ਹੈ ਸਹਾਇਕ ਹੁੰਦਾ ਹੈ ਅਤੇ ਦਿਲ ਦੇ ਰੋਗਾਂ ਲਈ ਤਾਂ ਇਹ ਬਹੁਤ ਹੀ ਚੰਗਾ ਹੈ ਅਤੇ ਜੋ ਗਰਮੀ ਹੈ ਸਰੀਰ 'ਚ, ਉਸ ਨੂੰ ਵੀ ਸ਼ਾਂਤ ਕਰਦਾ ਹੈ। ਇਸ ਤੋਂ ਬਾਅਦ ਜੀ ਹੋ ਗਿਆ ਸੀਗਾ ਲੰਚ ਦਾ ਟਾਈਮ। ਫਟਾਫਟ ਆਪਾਂ ਜੀ ਤਵਾ ਚੜ੍ਹਾਇਆ ਅਤੇ ਬਸ ਜੀ ਜੋ ਹੈ ਸਬਜ਼ੀ ਅਤੇ ਚੌਲ ਬਣ ਚੁੱਕੇ ਸੀਗੇ ਅਤੇ ਬਸ ਜੋ ਹੈ ਰੋਟੀਆਂ ਲਾਉਣੀਆਂ ਰਹਿ ਗਈ ਸੀਗੀਆਂ, ਕਿਉਂਕਿ ਕਈ ਜੋ ਹੈ ਚੌਲ ਨਹੀਂ ਪਸੰਦ ਕਰਦੇ, ਤਾਂ ਨਾਲ ਜੋ ਹੈ ਰਾਜਮਾਂਹ ਤਿਆਰ ਕੀਤੇ ਸੀਗੇ। ਅਤੇ ਇਸ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ ਕਿਉਂਕਿ ਬਹੁਤ ਈਜ਼ੀ ਹੈ, ਤੁਸੀਂ ਖੁਦ ਬਣਾ ਸਕਦੇ ਹੋ। ਅਤੇ ਨਾਲ ਚੌਲ ਸੀਗੇ ਅਤੇ ਨਾਲ ਜੋ ਹੈ ਸੈਲਡ ਸੀਗਾ ਕੱਟਿਆ ਹੋਇਆ, ਸਲਾਦ ਕੱਟਿਆ ਹੋਇਆ ਸੀਗਾ ਅਤੇ ਨਾਲ ਹੀ ਸੀਗਾ ਜੀ ਆਪਣਾ ਰਾਇਤਾ। ਅਤੇ ਬਸ ਜੋ ਅੱਜ ਦਾ ਲੰਚ ਸੀਗਾ ਉਹ ਰੈਡੀ ਹੋ ਚੁੱਕਿਆ ਸੀ ਅਤੇ ਗਰਮਾ ਗਰਮ ਰੋਟੀਆਂ ਲਹਿ ਰਹੀਆਂ ਸੀਗੀਆਂ। ਅਤੇ ਅੱਜ ਪਤਾ ਨਹੀਂ ਹਸਬੈਂਡ ਕਿਵੇਂ ਜੋ ਹੈ ਦਿਆਲੂ ਹੋ ਗਏ ਮੇਰੇ 'ਤੇ, ਸ਼ਾਇਦ ਮੇਰੀ ਵੀਡੀਓ ਵੇਖ ਕੇ ਉਹਨਾਂ ਨੂੰ ਥੋੜ੍ਹਾ ਤਰਸ ਆਇਆ ਕਿ ਕੰਮ ਬਹੁਤ ਜ਼ਿਆਦਾ ਹੈ ਅਤੇ ਉਹ ਆ ਕੇ ਆਪਣਾ ਕਿਚਨ 'ਚ ਜੋ ਹੈ ਉਹਨਾਂ ਨੇ ਆਪਣੀ ਜੋ ਹੈ ਪਲੇਟ ਤਿਆਰ ਕੀਤੀ। ਅਤੇ ਮੈਂ ਇਸੀ ਗੱਲ 'ਤੇ ਖੁਸ਼ ਹੋਈ ਕਿ ਪਤਾ ਨਹੀਂ ਅੱਜ ਕਿੱਧਰੋਂ ਜੋ ਹੈ ਸੂਰਜ ਚੜ੍ਹਿਆ ਹੈ ਕਿ ਜੋ ਅੱਜ ਹੈ ਆਪਣੀ ਇਹ ਪਲੇਟ ਤਿਆਰ ਕਰ ਰਹੇ ਨੇ।
ਤੇ ਬਸ ਜੀ ਕੁਝ ਜੋ ਹੈ ਇਹ ਥੰਬਸ ਅਪ ਦਿੱਤਾ ਮੈਨੂੰ ਲੱਗਦਾ ਇਹਨਾਂ ਨੇ ਸ਼ਾਇਦ। ਫਿਰ ਜੀ ਇਹ ਚਲੇ ਗਏ ਕਿਚਨ 'ਚੋਂ ਆਪਣੀ ਰੋਟੀ ਖਾਣ ਲਈ। ਤੇ ਇਸ ਤੋਂ ਬਾਅਦ ਜੀ ਮੈਂ ਸਾਰੀਆਂ ਰੋਟੀਆਂ ਜੋ ਹੈ ਬਣਾ ਕੇ ਉਸ ਨੂੰ ਚੋਪੜ ਕੇ ਜੋ ਹੈ ਪੌਣੇ 'ਚ ਵਲੇਟ ਕੇ ਰੱਖਤਾ, ਕਿਉਂਕਿ ਅਜੇ ਜੋ ਹੈ ਲੰਚ 'ਚ ਥੋੜ੍ਹਾ ਜਿਹਾ ਟਾਈਮ ਸੀਗਾ। ਬਸ ਇਸ ਤੋਂ ਬਾਅਦ ਜੀ ਸਾਰਿਆਂ ਨੇ ਕੀਤਾ ਲੰਚ ਤੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ। ਮੰਮੀ ਜੀ ਵੀ ਆ ਗਏ ਸੀਗੇ ਤੇ ਮੰਮੀ ਨੇ ਕੈਮਰੇ ਨੂੰ ਵੇਖਿਆ ਬੜੀ ਹੀ ਭਿਆਨਕ ਅੱਖਾਂ ਨਾਲ। ਤੇ ਬਸ ਜੀ ਇਸ ਤੋਂ ਬਾਅਦ ਅਸੀਂ ਜੋ ਹੈ ਕਈ ਗੱਲਾਂ ਬਾਤਾਂ ਕੀਤੀਆਂ, ਦੁੱਖ ਸੁੱਖ ਸਾਂਝਾ ਕੀਤਾ। ਤੇ ਮੈਂ ਜੋ ਹੈ ਉਹਨਾਂ ਨੂੰ ਕਿਹਾ ਸੀਗਾ ਤੁਸੀਂ ਕਿਚਨ 'ਚ ਹੀ ਆ ਜਾਓ ਤੇ ਆਪਾਂ ਜੋ ਹੈ ਹੁਣ ਕਿਚਨ ਦਾ ਕੰਮ ਕਰਦੇ ਹਾਂ। ਤੇ ਇੱਧਰ ਜੋ ਹੈ ਮੰਮੀ ਜੀ ਤਿਆਰ ਹੋ ਰਹੇ ਸੀਗੇ ਸਕੰਜਵੀ ਬਣਾਉਣ ਲਈ, ਤੇ ਉਹਨਾਂ ਨੇ ਕਿਹਾ ਕਿ ਮੈਂ ਆਪੇ ਬਣਾਉਣੀ ਹੈ ਤੇ ਮੈਂ ਆਪੇ ਹੀ ਪੀਣੀ ਹੈ। ਤੇ ਉਹਨਾਂ ਨੇ ਜੋ ਹੈ ਮੇਰੇ ਤੋਂ ਸਾਰੀਆਂ ਚੀਜ਼ਾਂ ਇਕੱਠੀਆਂ ਕਰਾਈਆਂ, ਪਾਣੀ ਲਿਆ ਤੇ ਬਸ ਜੀ ਆਪਣੀ ਮਰਜ਼ੀ ਦਾ ਜੋ ਹੈ ਨਿੰਬੂ ਪਾਣੀ ਬਣਾ ਕੇ ਉਹਨਾਂ ਨੇ ਆਪਣਾ ਤਿਆਰ ਕਰਕੇ ਆਪਣਾ ਜੋ ਹੈ ਇੰਜੋਏ ਕੀਤਾ। ਤੇ ਬਸ ਜੀ ਦੇਖ ਸਕਦੇ ਹੋ ਕਿਵੇਂ ਲੱਗੇ ਹੋਏ ਨੇ। ਉਹਨਾਂ ਨੇ ਜੋ ਹੈ ਕੋਈ ਹੋਰ ਭਾਂਡਾ ਵੀ ਨਹੀਂ ਵਰਤਿਆ, ਚਾਕੂ ਨਾਲ ਹੀ ਜੋ ਹੈ ਖੰਡ ਨੂੰ ਰਲਾਇਆ ਤੇ ਨਿੰਬੂ ਪਾਇਆ। ਤੇ ਇਹਨਾਂ ਨੂੰ ਜੋ ਹੈ ਥੋੜ੍ਹਾ ਜਿਹਾ ਕਰੋਨਾ ਟਾਈਮ ਤੋਂ ਹੀ ਕਾਫੀ ਵਹਿਮ ਹੈ। ਇਹ ਕੋਈ ਵੀ ਸਾਡੇ ਘਰੇ ਜਿਵੇਂ ਬਾਹਰੋਂ ਕੋਈ ਆਉਂਦਾ ਹੈ ਤਾਂ ਇਹ ਥੋੜ੍ਹਾ ਜਿਹਾ ਪਰਹੇਜ਼ ਰੱਖਦੇ ਨੇ ਕਿਸੇ ਨੂੰ ਵੀ ਜੋ ਹੈ ਟੱਚ ਕਰਨ ਤੋਂ ਜਾਂ ਫਿਰ ਕਿਸੇ ਵੀ ਭਾਂਡੇ 'ਚ ਜੂਠੇ 'ਚ ਪੀਣ ਤੋਂ। ਤਾਂ ਇਸ ਕਰਕੇ ਇਹ ਆਪਣੀ ਮਰਜ਼ੀ ਦਾ ਭਾਂਡਾ ਹੀ ਤਿਆਰ ਕਰਕੇ ਆਪਣੀ ਮਰਜ਼ੀ ਦੀ ਚੀਜ਼ਾਂ ਲੈ ਕੇ ਹੀ ਜੋ ਹੈ ਪਾਣੀ ਪੀਂਦੇ ਨੇ। ਤੇ ਇਸ ਤੋਂ ਬਾਅਦ ਜੀ ਕੱਪੜੇ ਧੋਤੇ ਗਏ ਸੀਗੇ, ਧੁੱਪ ਇੰਨੀ ਸੀਗੀ ਕਿ ਕੰਮ ਲੇਟ ਹੋ ਗਿਆ ਸੀ। ਬਸ ਜੀ ਮੂੰਹ ਸਿਰ ਵਲੇਟ ਕੇ ਆਪਾਂ ਜੋ ਹੈ ਕੱਪੜੇ ਪਾਏ ਸੁੱਕਣੇ, ਤੇ ਬਾਹਰ ਤਾਂ ਅੱਜ ਜੋ ਹੈ ਡਰ ਹੀ ਲੱਗਦਾ ਸੀ। ਇਸ ਤੋਂ ਬਾਅਦ ਜੀ ਆਪਾਂ ਆ ਗਏ ਕਿਚਨ 'ਚ ਤੇ ਫਟਾਫਟ ਕਿਚਨ ਦੀ ਕੀਤੀ ਸਫਾਈ। ਤੇ ਇਹ ਹੈ ਮੇਰੀ ਬੇਟੀ ਵੱਡੀ, ਇਹ ਆ ਗਈ ਸੀਗੀ, ਤੁਸੀਂ ਜੋ ਹੈ ਵੇਖ ਸਕਦੇ। ਇਸ ਤੋਂ ਬਾਅਦ ਜੀ ਜੋ ਹੈ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਬਸ ਜੀ ਜੋ ਹੈ ਸਬਜ਼ੀ ਥੋੜ੍ਹੀ ਜਿਹੀ ਮੈਨੂੰ ਘੱਟ ਲੱਗੀ ਰਾਜਮਾਂਹ ਦੀ, ਤਾਂ ਮੈਂ ਕਿਹਾ ਕਿਉਂ ਨਾ ਥੋੜ੍ਹੇ ਜਿਹੇ ਆਲੂ ਜੋ ਹੈ ਫਰਾਈ ਕਰ ਲਾਂ, ਕਿਉਂਕਿ ਜੋ ਹੈ ਦਿਹਾੜੀਆਂ ਦੀ ਵੀ ਰੋਟੀ ਜਾਣੀ ਸੀਗੀ ਤੇ ਸਾਡਾ ਸਰ ਸਕਦਾ ਸੀ, ਬਟ ਜੋ ਹੈ ਕਿਸੇ ਨੂੰ ਰੋਟੀ ਦੇਣੀ ਹੈ ਤਾਂ ਜੋ ਹੈ ਫਰੈਸ਼ ਬਣਾ ਕੇ ਹੀ ਦੇਣੀ ਚਾਹੀਦੀ ਹੈ। ਤੇ ਫਟਾਫਟ ਜੀ ਮੈਂ ਜੋ ਹੈ ਆਲੂ ਹੀ ਫਰਾਈ ਕੀਤੇ ਤੇ ਬਹੁਤ ਟੇਸਟੀ ਬਣੇ ਸੀਗੇ, ਸੁੱਕੇ ਹੀ ਬਣਾਏ ਸੀਗੇ। ਤੇ ਬਸ ਇਸ 'ਚ ਜੋ ਮੈਂ ਇੱਕ ਟਮਾਟਰ ਤੇ ਜੋ ਹੈ 7-8 ਮਿਰਚਾਂ ਨੂੰ ਕਟਿੰਗ ਕਰਕੇ ਇਸ 'ਚ ਮਿਕਸ ਕੀਤਾ ਤੇ ਬਸ ਜੀ ਜੋ ਹੈ ਇਸ ਨੂੰ ਫਰਾਈ ਕਰਕੇ ਜੋ ਹੈ ਇਸ 'ਚ ਲੂਣ ਮਿਰਚ ਮਸਾਲਾ ਪਾ ਕੇ ਜੀ ਬਣ ਗਏ ਸੀਗੇ ਆਪਣੇ ਆਲੂਆਂ ਦੀ ਸਬਜ਼ੀ। ਤੇ ਇੱਥੇ ਜੋ ਮੈਂ ਇੱਕ ਗਲਤੀ ਕਰਤੀ ਸੀਗੀ ਕਿ ਕਦੇ ਵੀ ਜਦੋਂ ਆਲੂਆਂ ਦੀ ਸਬਜ਼ੀ ਬਣਾਉਂਦੇ ਹਾਂ ਤਾਂ ਉਸ ਜੋ ਹੈ ਟਮਾਟਰ ਐਡ ਨਾ ਕਰੋ ਜਦ ਤੱਕ ਆਲੂ ਨਹੀਂ ਗਲਦੇ, ਨਹੀਂ ਤਾਂ ਆਲੂ ਜੋ ਹੈ ਗਲਣ 'ਚ ਬਹੁਤ ਟਾਈਮ ਲਾਉਂਦੇ ਨੇ, ਸਬਜ਼ੀ ਬਣਨ 'ਚ ਬਹੁਤ ਟਾਈਮ ਲੱਗਦਾ ਹੈ। ਤੇ ਮੈਨੂੰ ਕਈ ਵਾਰ ਜੋ ਹੈ ਪਾਣੀ ਪਾ ਕੇ ਸਬਜ਼ੀ ਨੂੰ ਰਝਾਉਣਾ ਪਿਆ। ਤੇ ਬਸ ਜੀ ਜਦੋਂ ਵੀ ਆਲੂ ਦੀ ਸਬਜ਼ੀ ਬਣਾਓ ਤਾਂ ਟਮਾਟਰਾਂ ਨੂੰ ਬਾਅਦ 'ਚ ਹੀ ਐਡ ਕਰੋ, ਜਿਸ ਨਾਲ ਕਿ ਆਲੂ ਜਲਦੀ ਗਲਦੇ ਨੇ। ਤੇ ਇਸ ਤੋਂ ਬਾਅਦ ਜੀ ਬਸ ਹੋ ਗਿਆ ਸੀਗਾ ਜੋਤ ਦਾ ਵੇਲਾ। ਫਟਾਫਟ ਆਪਾਂ ਜੀ ਗਏ ਗੁਰੂ ਮਹਾਰਾਜ ਜੀ ਕੋਲ ਜੋਤ ਜਗਾਉਣ ਤੇ ਬਸ ਜੀ ਮੱਥਾ ਟੇਕਿਆ ਤੇ ਸ਼ੁਕਰਾਨਾ ਕੀਤਾ।
ਤੇ ਇਹੀ ਜੋ ਟਾਈਮ ਹੁੰਦਾ ਹੈ ਉਹ ਪਰਮਾਤਮਾ ਲਈ ਹੁੰਦਾ ਹੈ, ਬਟ ਜੋ ਹੈ ਕੰਮ ਥੋੜ੍ਹਾ ਜਿਹਾ ਅੱਜ ਕੱਲ੍ਹ ਜ਼ਿਆਦਾ ਹੈ, ਕਿਉਂਕਿ ਜੋ ਹੈ ਬਾਹਰ ਕੰਮ ਚੱਲੀ ਜਾਂਦਾ ਹੈ ਤੇ ਮੈਨੂੰ ਜੋ ਹੈ ਪਾਠ ਲਈ ਟਾਈਮ ਨਹੀਂ ਮਿਲਦਾ। ਮੈਂ ਕੋਸ਼ਿਸ਼ ਕਰਦੀ ਹਾਂ, ਬਟ ਜੋ ਹੈ ਇੱਕ ਤਾਂ ਗਰਮੀ ਬਹੁਤ ਹੈ ਤੇ ਜੋ ਹੈ ਰਾਤ ਨੂੰ ਜੇ ਰੋਟੀ ਦੇਣੀ ਹੈ ਕਿਸੇ ਨੂੰ ਤਾਂ ਟਾਈਮ ਨਾਲ ਫੜਾਉਣੀ ਪੈਂਦੀ ਹੈ। ਤੇ ਬਸ ਜੀ ਸਾਰਿਆਂ ਨੂੰ ਜੋ ਹੈ ਮੱਥਾ ਟੇਕਿਆ ਤੇ ਇਸ ਤੋਂ ਬਾਅਦ ਆ ਗਈ ਕਿਚਨ 'ਚ ਤੇ ਦੁੱਧ ਨੂੰ ਉਬਾਲੀ ਦੇਣਾ ਸੀਗਾ, ਦੁੱਧ ਵੀ ਆ ਗਿਆ ਸੀਗਾ। ਤੇ ਬਸ ਜੀ ਇਸ ਤੋਂ ਬਾਅਦ ਹੋ ਗਿਆ ਡਿਨਰ ਦੀ ਤਿਆਰੀ ਸ਼ੁਰੂ ਤੇ ਸਾਰਿਆਂ ਨੇ ਛਕਿਆ ਡਿਨਰ ਤੇ ਹੋ ਗਿਆ ਅੱਜ ਦਾ ਐਂਡ। ਤੇ ਬਸ ਜੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਇਹ ਬਾਹਰ ਦਾ ਜੋ ਹੈ ਮੰਡੀ ਦਾ ਵਿਊ ਹੈ। ਹੁਣ ਸਾਰਾ ਜੋ ਹੈ ਕਣਕ ਦਾ ਕੰਮ ਫਿਨਿਸ਼ ਹੈ ਫਾਈਨਲੀ ਤੇ ਟਰੱਕ ਭਰੇ ਜਾ ਰਹੇ ਨੇ ਤੇ ਅੱਡ ਅੱਡ ਜਗ੍ਹਾ ਤੇ ਜਾਣਗੇ। ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਧੁੱਪ 'ਚ ਜੋ ਵਿਚਾਰੇ ਦਿਹਾੜੀਏ ਲੱਗੇ।